ਲਓ ਜੀ, ਜਿੰਨੀ ਵੀ ਸੰਗਤ ਆਉਂਦੀ ਹੈ ਗੁਰਦੁਆਰਾ ਨਾਨਕ ਝੀਰਾ ਸਾਹਿਬ, ਸਾਰੀ ਹਜ਼ੂਰ ਸਾਹਿਬ ਵਾਲੀ ਆਉਂਦੀ ਹੈਗੀ। ਤੇ ਹੁਣ ਸਵੇਰੇ ਸਵੇਰੇ ਕੋਈ ਨਹੀਂ ਹੈਗਾ, ਤੇ ਬਸ ਜਿਹੜੇ ਜਿਨ੍ਹਾਂ ਨੇ ਇੱਥੇ ਰਿਹਾਇਸ਼ ਕੀਤੀ ਆ ਜਾਂ ਇੱਥੋਂ ਦੇ ਲੋਕਲ ਨੇ, ਉਹੀ ਨੇਗੇ। ਤੇ ਬਾਰਾਂ ਬਾਰਾਂ ਇੱਕ ਵਜੇ ਤੋਂ ਬਾਅਦ ਪੂਰੀ ਫੁੱਲ ਰੌਣਕ ਲੱਗ ਜਾਂਦੀ ਇੱਥੇ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ, ਤੇ ਫੁੱਲ ਇਕੱਠ ਹੋ ਜਾਂਦਾ, ਤੇ ਦੋ ਤਿੰਨ ਵਜੇ ਤੱਕ ਪੂਰਾ ਫੁੱਲ ਇਕੱਠ ਰਹਿੰਦਾ ਹੈਗਾ ਜੀ। ਤੇ ਬਸ ਦਿਨੇ ਤਾਂ ਇੱਥੇ ਲੋਕਲ ਸੰਗਤ ਹੀ ਹੁੰਦੀ ਹੈ ਜੀ, ਜਿਹੜੀ ਇੱਥੋਂ ਦੀ ਲੋ ਰੋਜ਼ਦੇ ਨੇ ਜਾਂ ਇੱਥੇ ਰਿਹਾਇਸ਼ ਕਰਦੇ ਨੇ। ਲਓ ਜੀ, ਹੁਣ ਚੱਲੀਏ ਦਰਬਾਰ ਸਾਹਿਬ। ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਤੇ ਲਓ ਜੀ, ਚੱਲੀਏ ਹੁਣ ਦਰਬਾਰ ਸਾਹਿਬ, ਟੇਕੀਏ ਮੱਥਾ ਤੇ ਲਵਾਈਏ ਹਾਜ਼ਰੀ ਮਹਾਰਾਜ ਜੀ ਦੇ ਚਰਨਾਂ 'ਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਨਾਨਕ ਝੀਰਾ, ਬਿਦਰ ਕਰਨਾਟਕ। ਲਓ ਜੀ, ਪਹੁੰਚ ਗਏ ਆਪਾਂ ਵੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਸਵੇਰੇ ਸਵੇਰੇ ਮੋਰ ਟਾਈਮ ਮਾਰਨਿੰਗ ਟਾਈਮ ਆਪਾਂ ਤੁਹਾਨੂੰ ਸਾਢੇ ਸੱਤ ਗੁਰੂ ਘਰ ਦੇ ਦਰਸ਼ਨ ਕਰਵਾ ਰਹੇ ਹਾਂ।
ਗੰਧਾਰੀ ਜੀਉ ਤੇ ਉਚਾਰੀ, ਤਨਾ ਸਰੀਏ ਪਾਛੋ ਗਾਈ।
ਜੋ ਕਲ ਕੀ ਚਤੁਰਾਈ ਉਪਮਾ ਦੇਤ ਸੰਤਰ ਜਾ, ਦੇਤ ਸੰਤਰ ਜਾ। ਕੋਈ ਭਲਾ ਕਹੋ ਅਬੇ ਬੁਰਾ ਕਹੋ, ਸੰਤ ਨ ਦਿਓ ਹੈ ਸਾਰ। ਅਬ ਹਮ ਚਲੀ ਠਾਕੁਰ ਤੇ ਹਾਂ, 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 ਅਬ ਹਮ ਚਲੀ ਠਾਕੁਰ ਤੇ ਹਾਂ।
ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਤਿਸ ਰਾਖੋ ਕਿਰਪਾ ਧਾਰ।
ਲਓ ਜੀ, ਇਹ ਨਕਸ਼ਾ ਮੈਪ ਬਣਾਇਆ ਹੋਇਆ ਹੈਗਾ ਗੁਰਦੁਆਰਾ ਸਾਹਿਬ ਤੇ ਕਿੱਦਾਂ ਕਿੱਦਾਂ ਗੁਰੂ ਸਾਹਿਬ ਇੱਥੇ ਪਹੁੰਚੇ। ਤੇ ਲਓ ਜੀ, ਕਰ ਲਓ ਦਰਸ਼ਨ ਜੀ। ਲਓ ਜੀ, ਛਕ ਲਿਆ ਪ੍ਰਸ਼ਾਦਾ ਪਾਣੀ ਆਪਣੇ ਤੇ ਸੰਗਤ ਛਕੀ ਜਾ ਰਹੀ ਹੈ ਸਾਰੀ। ਤੇ ਉਹ ਜੀ ਪ੍ਰਸਾਦਾ ਪਾਣੀ ਵੀ ਛਕ ਲਿਆ, ਚਾਹ ਵੀ ਪੀ ਲਈ ਤੇ ਹੁਣ ਆਪਣਾ ਕੰਮ ਓਕੇ ਆ ਤੇ ਬਸ ਹੁਣ ਚੱਲਦੇ ਆਂਗੇ। ਤੇ ਭਰਾ ਆਪਣਾ ਹਜੇ ਆਇਆ ਨਹੀਂ ਹੈਗਾ, ਉਹਨੂੰ ਉਡੀਕ ਰਹਾਂਗੇ ਵੀ ਜੇ ਉਹ ਪ੍ਰਸਾਦਾ ਪਾਣੀ ਛਕ ਕੇ ਆ ਜੇ ਤਾਂ ਫਿਰ ਹੁਣ ਅੱਗੇ ਨੂੰ ਚਾਲੇ ਪਾ ਦਈਏ। ਤੇ ਗੁਰਦੁਆਰਾ ਮਾਤਾ ਭਾਗ ਕੌਰ ਤੇ ਪੰਜ ਪਿਆਰਾ ਭਾਈ ਸਾਹਿਬ ਸਿੰਘ ਜੀ, ਤੇ ਉੱਥੇ ਚੱਲ ਕੇ ਤੁਹਾਨੂੰ ਕਰਵਾਈਏ ਦਰਸ਼ਨ। ਲਓ ਜੀ, ਕਰ ਲਓ ਦਰਸ਼ਨ। ਇੱਥੋਂ ਉਹ ਸਾਹਮਣੇ ਪਾਣੀ ਪਰ ਨਿਕਲਦਾ ਹੈ ਜੀ ਪਹਾੜੀ ਦੀ ਜੜ ਚੋਂ। ਤੇ ਲਓ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਬਾਬੇ ਨਾਨਕ ਨੇ ਆਹ ਕਰਾਮਾਤ ਕੀਤੀ ਸੀ ਤੇ ਆਪਣੇ ਪੰਜੇ ਨਾਲ ਤੇ ਪੈਰ ਦੇ ਪਾਣੀ ਕੱਢਿਆ ਸੀਗਾ ਪਹਾੜੀ ਦੀ ਜੜ ਚੋਂ। ਲਓ ਜੀ, ਇੱਥੋਂ ਪਾਣੀ ਦਾ ਸੋਮਾ ਪ੍ਰਗਟ ਕੀਤਾ ਜੀ ਬਾਬੇ ਨਾਨਕ ਨੇ। ਆਹ ਤਾਂ ਬਾਬੇ ਦੇ ਪੈਰ ਦਾ ਹੁੰਦਾ ਜੀ। ਲਓ ਜੀ, ਕਰ ਲਓ ਦਰਸ਼ਨ ਤੇ ਮਿੱਠਾ ਜਲ ਤੇ ਇੱਦਾਂ ਹੀ ਵਗਦਾ ਰਹਿੰਦਾ ਇਹ ਹਮੇਸ਼ਾ। ਲਓ ਜੀ, ਗੁਰੂ ਘਰ ਦੇਖੋ ਕਿੰਨੇ ਸੋਹਣੇ ਫੁੱਲਾਂ ਦੀਆਂ ਫੁੱਲਾਂ ਵਾਲੇ ਬੂਟੇ ਲੱਗੇ ਹੋਏ ਨੇਗੇ। ਤੇ ਲਓ ਜੀ, ਰੰਗ ਬਰੰਗੇ ਤੇ ਫੁੱਲ ਹੀ ਫੁੱਲ ਤੇ ਬੂਟੇ ਸਾਰੇ ਫੁੱਲਾਂ ਵਾਲੇ ਨੇਗੇ ਇਹ, ਕਿੰਨੇ ਸੋਹਣੇ ਲੱਗਦੇ ਨੇ ਜੀ। ਆ ਥੱਲੇ ਵੀ ਤੇ ਇੱਧਰ ਸਰੋਵਰ ਸਾਹਿਬ ਨਾਲ ਨਾਲ। ਤੇ ਆਹ ਦੇਖੋ ਜੀ, ਕਿੰਨੇ ਸੋਹਣੇ ਫੁੱਲਾਂ ਵਾਲੇ ਬੂਟੇ। ਲਓ ਜੀ, ਆਪਣੇ ਪਾਤੇ ਚਾਲੇ ਗੁਰਦੁਆਰਾ ਨਾਨਕ ਝੀਰਾ ਤੋਂ ਮਹਾਰਾਸ਼ਟਰ ਤੋਂ ਗੁਰਦੁਆਰਾ ਹਜ਼ੂਰ ਸਾਹਿਬ ਲਈ ਜੀ ਨਾਂਦੇੜ। ਤੇ ਲਓ ਜੀ, ਸਵੇਰੇ ਸਵੇਰੇ ਆਪਾਂ ਚੱਲ ਪਏ ਨੇਗੇ, ਟਾਈਮ ਹੋ ਗਿਆ ਗਿਆਰਾਂ ਦਾ ਤੇ ਸ ਹਜੇ ਤੱਕ ਕੋਈ ਸੰਗਤ ਨਹੀਂ ਆਈ ਹੈਗੀ ਜੀ। ਤੇ ਸਵੇਰੇ ਸਵੇਰੇ ਸਾਰਾ ਗੁਰੂ ਘਰ ਦੀ ਗਰਾਊਂਡ ਜਿੱਥੇ ਗੱਡੀਆਂ ਖੜ੍ਹਦੇ ਹੁੰਦੇ ਨੇ ਜੀ, ਸਾਰੀ ਖਾਲੀ ਪਈ ਆ, ਤੁਸੀਂ ਆਪ ਹੀ ਦੇਖ ਲਓ। ਤੇ ਘੱਟੋ ਘੱਟ ਬਾਰਾਂ ਵਜੇ ਸੰਗਤ ਆਉਣ ਲੱਗਦੀ ਜੀ, ਜਿਹੜੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਤੋਂ ਚੱਲ ਕੇ ਦਰਸ਼ਨ ਕਰਨ ਆਉਂਦੇ ਆ ਗੁਰਦੁਆਰਾ ਨਾਨਕ ਝੀਰਾ ਦੇ। ਤੇ ਲਓ ਜੀ, ਲਓ ਜੀ, ਚੱਲਣ ਲੱਗਿਆਂਗੇ ਤੇ ਆ ਗਈ ਗੱਡੀ ਆਪਣੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ
ਬੋਲੇ ਸੋ ਨਿਹਾਲ।
ਬਸ ਕਰੋ ਭਾਈ, ਤੁਸੀਂ ਤਾਂ ਬਾਹਲਾ ਹੀ ਜ਼ੋਰ ਲਾਤਾ।
ਜੋਸ਼ ਵਾਲਾ ਆ ਗਿਆ ਬਾਬੇ ਦਾ।
ਲਓ ਜੀ, ਬਾਬੇ ਦਾ ਜੋਸ਼ ਆ ਗਿਆ ਜੀ ਪੂਰਾ ਫੁੱਲ, ਜਗਾਰੇ ਤੇ ਜਗਾਰਾ ਬੁਲਾਇਆ ਬਾਬਾ ਜੀ ਦੀ ਫਤਿਹ। ਤੇ ਲਓ ਜੀ, ਹੁਣ ਆਪਾਂ ਦਰਸ਼ਨ ਕਰਵਾਉਣੇ ਤੁਹਾਨੂੰ ਚੱਲ ਕੇ ਮਾਤਾ ਭਾਗੋ ਦੇ ਗੁਰਦੁਆਰਾ ਸਾਹਿਬ ਦੇ।
ਜੋਸ਼ ਆ ਗਿਆ ਬੰਦੇ ਨੂੰ।
ਲਓ ਜੀ, ਨਾਨਕ ਝੀਰਾ ਤੋਂ ਚੱਲ ਕੇ ਪਹਿਲਾ ਗੁਰਦੁਆਰੇ ਆ ਗਏ, ਗੁਰਦੁਆਰਾ ਪੰਜ ਪਿਆਰਾ ਭਾਈ ਸਾਹਿਬ ਸਿੰਘ ਜੀ। ਤੇ ਲਓ ਜੀ, ਕਰ ਲਓ ਦਰਸ਼ਨ। ਤੇ ਜਿਹੜੀ ਗੁਰਦੁਆਰਾ ਹਜ਼ੂਰ ਸਾਹਿਬ ਤੋਂ ਸੰਗਤ ਆ ਰਹੀ ਹੈ ਜੀ, ਤੇ ਉਹ ਵੀ ਆਉਂਦੇ ਹੋਏ ਖੜ੍ਹ ਕੇ ਜਾਂਦੀ ਹੈ ਜੀ ਇਸ ਗੁਰਦੁਆਰਾ ਸਾਹਿਬ। ਤੇ ਵਾਪਸ ਅੱਧੀ ਸੰਗਤ ਅੱਧੀ ਸੰਗਤ ਜੀ ਵਾਪਸੀ 'ਤੇ ਖੜ੍ਹਦੀ ਹੈਗੀ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਅੰਦਰ ਚੱਲ ਕੇ ਆਪਾਂ ਕਰਾਉਂਦੇ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਪੰਜ ਪਿਆਰੇ ਭਾਈ ਸਾਹਿਬ ਸਿੰਘ ਜੀ। ਲਓ ਜੀ, ਗੁਰਦੁਆਰਾ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ, ਇਹ ਭਾਈ ਸਾਹਿਬ ਸਿੰਘ ਦਾ ਗੁਰਦੁਆਰਾ ਜੀ। ਤੇ ਦਰਸ਼ਨ ਜਿਹੜੇ ਆਪਾਂ ਤੁਹਾਨੂੰ ਕਰਵਾ ਰਹੇ ਹਾਂਗੇ, ਕਰੋ। ਲਓ ਜੀ, ਕਰ ਲਓ ਦਰਸ਼ਨ। ਗੱਡੀ ਕਈ ਗੱਡੀਆਂ ਦਾ ਅੱਧੇ ਗੱਡੀਆਂ ਆਉਂਦੇ ਹੁੰਦੇ ਖੜ੍ਹ ਜਾਂਦੇ ਨੇ ਜੀ ਤੇ ਅੱਧੇ ਤੇ ਜਾਂਦੀਆਂ। ਲਓ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੇਨਤੀ ਸੁਣ ਲੀਜੈ, ਤੇਰਾ ਹੋਏ ਸਸ ਇਨ ਕਾ ਤੇਰੀ ਆਵੇ। ਬੇਨਤੀ ਸੁਣ ਲੀਜੈ, ਬੇਨਤੀ ਸੁਣ ਲੀਜੈ, ਬੇਨਤੀ ਸੁਣ ਲੀਜੈ। ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰੇ ਇੱਥੋਂ ਦਾ ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਪਾਵਨ ਸਥਾਨ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕ ਦਾ ਹੈ ਜੀ। ਜਦੋਂ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ, ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਚੱਲ ਕੇ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਪੰਜਾਂ ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ।
ਲਓ ਜੀ, ਆਪਾਂ ਦੂਸਰੇ ਗੁਰਦੁਆਰਾ ਸਾਹਿਬ ਪਹੁੰਚ ਗਏ। ਇਹ ਆ ਗਈ ਦਰਸ਼ਨੀ ਡਿਉਢੀ ਤੇ ਮਾਤਾ ਭਾਗ ਕੌਰ ਜੀ, ਜਨਵਾੜਾ ਜੂ ਬਿਦਰ ਕਰਨਾਟਕ। ਤੇ ਲਓ ਜੀ, ਕਰ ਲਓ ਦਰਸ਼ਨ ਦਰਸ਼ਨੀ ਡਿਉਢੀ ਦੇ। ਤੇ ਲਓ ਜੀ, ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਲਓ ਜੀ, ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣ ਵਾਲੀ ਸੰਗਤ ਬਹੁਤ ਆ ਗਈ, ਆਈ ਹੋਈ ਹੈ ਗੁਰਦੁਆਰਾ ਮਾਤਾ ਭਾਗੋ ਜੀ ਦੇ। ਕਿੰਨੀਆਂ ਬੱਸਾਂ ਗੱਡੀਆਂ ਆਈਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਤੇ ਬਹੁਤ ਸੰਗਤ ਆਈ ਹੋਈ ਹੈਗੀ। ਤੇ ਇਹ ਸਾਰੀ ਸੰਗਤ ਨਾਨਕ ਝੀਰਾ ਸਾਹਿਬ ਜਾਣ ਵਾਲੀ ਹੈ ਜੀ। ਲਓ ਜੀ, ਕਰ ਲਓ ਗੁਰਦੁਆਰਾ ਸਾਹਿਬ ਦੇ ਦਰਸ਼ਨ। ਚਾਹ ਤੇ ਆਪਣੀ ਗੱਡੀ, ਟੇਕਦੇ ਹੁਣ ਮੱਥਾ। ਲਓ ਜੀ, ਮਾਤਾ ਭਾਗ ਕੌਰ ਜੀ, ਜਨਵਾੜਾ ਜੂੰ ਬਿਦਰ। ਤੇ ਕਰਵਾਈਏ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ। ਲਓ ਜੀ, ਵਾਹਿਗੁਰੂ। ਲਓ ਜੀ, ਦਰਬਾਰ ਸਾਹਿਬ ਜਾਣ ਦਾ ਰਸਤਾ ਉੱਪਰ ਆ। ਤੇ ਲਓ ਜੀ, ਲਓ ਜੀ, ਕਰ ਲਓ ਦਰਸ਼ਨ ਮਾਤਾ ਭਾਗ ਕੌਰ ਜੀ ਦੇ। ਤੇ ਇਹ ਸਾਰੇ ਜਿਹੜੇ ਸ਼ਸਤਰ ਪਏ ਨੇਗੇ ਮਾਤਾ ਜੀ ਦੀ ਨੇ, ਪੁਰਾਤਨ ਸ਼ਸਤਰ।
ਲਓ ਜੀ, ਆ ਗਏ ਆਪਾਂ ਦਰਬਾਰ ਸਾਹਿਬ ਤੇ
ਗੁਰੂ ਪਿਆਰੀ ਸਾਧ ਸੰਗਤ ਜੀਓ,
ਇੱਧਰ ਦੀ ਨੀਚੇ ਉਤਰਨ ਲਈ ਤੇ ਇੱਧਰ ਦੀ ਉੱਪਰ ਆਉਣ ਲਈ। ਤੇ ਸਤਿਨਾਮ ਵਾਹਿਗੁਰੂ ਤੇਰੀ ਆਸਰਾ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਲਓ ਜੀ, ਮਾਤਾ ਭਾਗ ਕੌਰ ਜੀ ਜਨਵਾੜਾ ਗੁਰਦੁਆਰਾ ਸਾਹਿਬ ਦੇ ਕਰ ਲਓ ਮਹਾਰਾਜ ਜੀ ਦੇ ਦਰਸ਼ਨ।
ਪੰਥ ਦੀ ਜਨੈ ਸਥਾਨ ਪਿੰਡ ਵੱਡੀ ਕਹਿਣ ਲੱਗੇ, ਤੁਸੀਂ ਵੀ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਵੀ ਮਨ ਜ਼ਰੂਰ ਪ੍ਰਗਟ।
ਲਓ ਜੀ, ਕਰ ਲਓ ਦਰਸ਼ਨ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਦੇ। ਇੱਧਰ ਮਹਾਰਾਜ ਜੀ ਦੇ ਵੀ ਕਰ ਲਓ ਦਰਸ਼ਨ ਜੀ।
ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗੇ। ਚਾਲੀ ਦਿਨਾਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ। ਤਿਸਨੋ ਹੋਏ।
ਲਓ ਜੀ, ਇੱਧਰ ਚਾਹ ਦਾ ਲੰਗਰ ਚੱਲ ਰਿਹਾ ਤੇ ਮੈਂ ਕਿਹਾ ਆਪਾਂ ਵੀ ਛਕ ਲਈਏ, ਫੌਜੀ ਨੇ ਤਾਂ ਪਾ ਲਈ ਤੇ ਆਪਾਂ ਵੀ ਪਾ ਲਈਏ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਤੇ
ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਵੀ ਇੰਨੇ ਬਿਮਾਰ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ।
ਤਾਂ ਸੇਵਾਦਾਰ ਕਹਿਣ ਲੱਗੇ, ਤੁਸੀਂ ਵੀ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਵੀ
ਜੀ ਚਾਹ ਪੀਣ ਲੱਗਿਆਂਗੇ ਤੇ ਫੌਜੀ ਸਾਹਿਬ ਵੀ। ਲਓ ਜੀ, ਤੁਹਾਨੂੰ ਇਤਿਹਾਸ ਖੂਹ ਬਾਉਲੀ ਸਾਹਿਬ ਤੇ ਕਰਵਾਈਏ ਦਰਸ਼ਨ, ਮਾਤਾ ਜਿੱਥੋਂ ਪਾਣੀ ਭਰਦੀ ਰਹੀ ਹੈਗੀ। ਲਓ ਜੀ, ਲਓ ਜੀ, ਇੱਦਾਂ ਸੰਗਤ ਦੇਖਦੀ ਆ, ਦਰਸ਼ਨ ਕਰਦੀ ਆ ਮਾਤਾ ਦੇ ਖੂਹ ਦੇ। ਤੇ ਹਾਂ, ਮਾਤਾ ਪਾਣੀ ਭਰਦੀ ਰਹੀ ਹੈ ਖੂਹ ਚੋਂ। ਕਰ ਲੈ ਦਰਸ਼ਨ?
ਹਾਂਜੀ।
ਬਸ ਠੀਕ ਹੈ। ਲਓ ਜੀ, ਇਹ ਖੂਹ ਹੈਗਾ ਮਾਤਾ ਭਾਗ ਕੌਰ ਜੀ, ਇੱਥੋਂ ਪਾਣੀ ਭਰਦੇ ਰਹੇ ਨੇਗੇ ਤੇ ਪੁਰਾਣਾ ਖੂਹ ਆ ਦੇਖ ਲਾ। ਲਓ ਵੀ ਮਿੱਤਰੋ, ਕਰ ਲਓ ਦਰਸ਼ਨ ਤੁਸੀਂ ਵੀ।
ਪਾਪਾ ਉਹ ਪਾਣੀ ਮੈਨੂੰ।
ਲਓ ਜੀ ਆਪਣੇ।
ਲਓ ਜੀ, ਰਸਤੇ ਦਾ ਵਿਊ ਚੈੱਕ ਕਰੋ ਕਿੰਨਾ ਘੈਂਟ ਹੈਗਾ ਨਾ। ਚਾਰੇ ਪਾਸੇ ਹਰਿਆਲੀ ਹਰਿਆਲੀ, ਵਿੱਚ ਦੀ ਨੱਕ ਦੀ ਸੇਧ ਨੂੰ ਸਿੱਧਾ ਰੋਡ ਜੀ। ਐਂ ਲੱਗਦਾ ਜਿਵੇਂ ਕਿਸੇ ਬਾਹਰਲੇ ਦੇਸ਼ 'ਚ ਫਿਰਦੇ ਹੋਈਏ। ਪੂਰਾ ਘੈਂਟ ਵਿਊ ਆ ਜੀ। ਲਓ ਜੀ, ਜਮਾਂ ਘੈਂਟ ਗੱਲਬਾਤ ਹੋਈ ਪਈ ਆ ਤੇ ਹਰਿਆਲੀ ਜ਼ਿਆਦਾ ਤਾਂ ਕਰਕੇ ਹੈਗੀ ਕਿਉਂਕਿ ਬਾਰਿਸ਼ਾਂ ਸਟਾਰਟ ਹੋਈਆਂ ਹੋਈਆਂ ਨੇਗੀਆਂ ਤੇ ਮੌਸਮ ਬੱਦਲਵਾਈ ਵਾਲਾ ਰਹਿੰਦਾ, ਬਾਰਿਸ਼ ਦਾ ਕੋਈ ਪਤਾ ਨਹੀਂ ਕਦੋਂ ਆ ਜੇ, ਤਾਂ ਕਰਕੇ ਜ਼ਿਆਦਾ ਹਰਿਆਲੀ ਜੀ, ਦਰਖਤ ਹਰੇ ਭਰੇ ਹੋਏ ਪਏ ਨੇਗੇ। ਲਓ ਜੀ, ਆਪਾਂ ਵਾਪਸੀ ਤੇ ਦੁਬਾਰਾ ਫੇਰ ਪਹੁੰਚ ਗਏ ਗੁਰਦੁਆਰਾ ਜਹਾਜ਼ ਵਾਲੇ, ਗੁਰਦੁਆਰਾ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਤੇ ਪ੍ਰਸਾਦਾ ਪਾਣੀ ਛਕ ਕੇ ਜੀ ਫੇਰ ਪਾਵਾਂਗੇ ਅੱਗੇ ਨੂੰ ਚੱਲੇ ਪ੍ਰਸਾਦਾ ਪਾਣੀ।
ਤੇ ਇੱਧਰ ਇੰਜੋਏ ਕਰ ਰਹੇ ਨੇਗੇ, ਮੂਰਤੀਆਂ ਨਾਲ ਫੋਟੋਆਂ ਖਿਚਾ ਰਹੇ ਨੇਗੇ ਸੰਗਤਾਂ, ਹਰਿਆਣੇ ਵਾਲੀ ਸਾਰੀ ਸੰਗਤ ਆਈ ਇਹ ਆਹ ਨਿਊ ਬੱਸ। ਲਓ ਜੀ, ਇਹ ਆਉਂਦੀ ਆ ਭੱਜੀ ਤੇ ਇਹ ਨਹਾ ਰਹੀਆਂ ਨੇ ਸਾਰੀਆਂ, ਗਰਮੀ 'ਚ ਵਧੀਆ ਮੌਜ ਮਸਤੀ ਮਾਣ ਰਹੀਆਂ ਨੇਗੀਆਂ।
ਗੁਰਦੁਆਰਾ ਜੋਰਾਵਰ ਫਤਿਹ ਸਿੰਘ, ਤੇ ਇੱਥੇ ਜਾਨਵਰ ਬਹੁਤ ਰੱਖੇ ਹੋਏ ਨੇ ਜੀ ਬਾਬਿਆਂ ਦੇ। ਤੇ ਲਓ ਜੀ, ਇਹ ਗਰਮੀ ਦਾ ਆਨੰਦ ਮਾਣ ਰਹੀਆਂ ਨੇ ਸਾਰੀਆਂ, ਨਜ਼ਾਰੇ ਲੈ ਰਹੀਆਂ ਨੇ ਠੰਡੇ ਠੰਡੇ ਪਾਣੀ 'ਚ। ਤੇ ਪਾਣੀ 'ਚ ਹੀ ਹੁੰਦਾ ਇਹਨਾਂ ਦਾ ਅਸਲੀ ਇੰਜੋਏ ਤਾਂ। ਲਓ ਜੀ, ਕਿਉਂ ਮਾਰਦੀਆਂ ਨੇ ਨਾ ਫਰ। ਇਹ ਨਿਊ ਦੀਪ ਹਰਿਆਣੇ ਵਾਲੀ ਆ। ਇਸ ਲਓ ਜੀ, ਹੁਣ ਛਕੀਏ ਆਪਾਂ ਪ੍ਰਸਾਦਾ ਪਾਣੀ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਲਓ ਜੀ, ਇਹ ਬਾਬਾ ਜੀ ਪ੍ਰਸਾਦ ਦਿੰਦੇ ਨੇਗੇ ਜਿਹੜੇ ਸਾਹਮਣੇ ਬੈਠੇ ਨੇ। ਪਹਿਲਾਂ ਪ੍ਰਸਾਦਾ ਪਾਣੀ ਛਕ ਲਈਏ। ਇਹ ਆ ਕੇ ਲੰਗਰ ਹਾਲ ਜੀ, ਤੇ ਬਹਿ ਗਈਆਂ ਸੰਗਤਾਂ ਪ੍ਰਸਾਦਾ ਪਾਣੀ ਛਕਣ। ਆਪਾਂ ਵੀ ਬਸ ਛਕਦੇ ਹਾਂ, ਉਹ ਬੈਠੇ ਨੇ। ਲਓ ਜੀ, ਪ੍ਰਸਾਦਾ ਛਕ ਰਹੇ ਹਾਂ। ਇਹ ਚਟਨੀ ਮਿਰਚਾਂ ਦੀ ਪੂਰੀ ਘੈਂਟ, ਪੂਰੀ ਸਵਾਦ, ਟੇਸਟੀ ਆ, ਤੇ ਛੋਲਿਆਂ ਦੀ ਸਬਜ਼ੀ ਨਾਲ ਪ੍ਰਸਾਦਾ। ਆਪ ਵੀ ਆਪਣੇ ਨਾਲ ਦੇ ਵੀ ਛਕੀ ਜਾ ਰਹੇ ਨੇ। ਆਰਾਮਦਾਰੀ ਨਾਲ ਪ੍ਰਸਾਦਾ ਛਕ ਰਹੇ ਹਾਂ ਬੈਠ ਕੇ। ਲਓ ਜੀ, ਜਦੋਂ ਤੋਂ ਆਪਾਂ ਗੁਰਦੁਆਰਾ ਸਾਹਿਬ ਆਉਣ ਲੱਗੇਂਗੇ ਤੇ ਆਹ ਰੱਬ ਦੇ ਭਗਤ ਨੂੰ ਉਰੀ ਦੇਖਦੇ ਹੈਗੇ। ਤੇ ਜਿਵੇਂ ਕਿ ਇੱਥੇ ਜਾਨਵਰ ਗੁਰਦੁਆਰਾ ਜੋਰਾਵਰ ਫਤਿਹ ਸਿੰਘ ਬਾਬਾ ਜੀ ਦੇ ਜਾਨਵਰ ਰੱਖੇ ਹੋਏ ਨੇਗੇ ਨਾ, ਤੇ ਇਹ ਵੀ ਰੱਖਿਆ ਹੋਇਆ ਹੈਗਾ। ਇਹ ਇੱਥੇ ਲੰਗਰ ਹਾਲ 'ਚ ਹੀ ਹੁੰਦਾ ਹੈਗਾ ਤੇ ਬਹੁਤ ਪਿਆਰਾ ਡੋਗੀ ਹੈ ਜੀ। ਤੇ ਰੱਬ ਦਾ ਭਗਤ ਬਸ ਇੱਥੇ ਠੰਡੀ ਹਵਾ 'ਚ ਹੀ ਪਿਆ ਰਹਿੰਦਾ। ਇੱਕ ਹੋਰ ਸੀਗਾ ਤੇ ਉਹ ਅੱਜ ਹੈ ਨੀਗਾ, ਤੇ ਇਹ ਰੱਬ ਦਾ ਭਗਤ ਇੱਥੇ ਹੀ ਰਹਿੰਦਾ ਹੈਗਾ।
ਲਓ ਜੀ, ਦੋ ਇੱਕ ਦਿਨ ਰਹਿ ਕੇ ਨਾਨਕ ਝੀਰਾ ਸਾਹਿਬ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕਸਰ, ਜਿੱਥੇ ਆਪਣੀ ਸਟੇ ਕਰੀ ਹੋਈ ਹੈ। ਤੇ ਅੱਜ ਵਾਪਸ ਆ ਗਿਆ, ਪੰਜ ਵੱਜ ਕੇ ਬਿਆਲੀ ਮਿੰਟ ਹੋ ਗਏ ਆ ਸ਼ਾਮ ਦੇ।
ਸਿਕਿਉਰਿਟੀ ਗਾਰਡ ਬਾਬਾ ਕੀ ਬਾਬਾ ਸਿਕਿਉਰਿਟੀ
ਪਹੁੰਚ ਗਏ ਗੁਰਦੁਆਰਾ ਸਾਹਿਬ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੱਲੇ ਸੋਹਣਿਆ।
ਸਤਿ ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਗੁਰਦੁਆਰਾ ਨਾਨਕਸਰ ਸਾਹਿਬ। ਲਓ ਜੀ, ਪਹੁੰਚ ਗਏ ਗੁਰਦੁਆਰਾ ਨਾ- ਨਾਨਕ ਝੀਰਾ ਤੋਂ ਗੁਰਦੁਆਰਾ ਨਾਨਕਸਰ। ਤੇ ਰਾਤ ਆਪਾਂ ਉੱਥੇ ਨਾਨਕ ਝੀਰਾ ਸਾਹਿਬ ਰਹਿ ਪਏ ਸੀਗੇ। ਤੇ ਲਓ ਜੀ, ਇਹ ਖੜੀ ਆਪਣੀ ਗੱਡੀ ਰਾਣੀ ਸੁੰਦਰਾ।